ਯੂ ਟਿਊਬ ਤੇ ਜਦੋਂ ਮੈਂ ਵੀਡੀਓ ਪਾਉਂਦਾ ਹੁੰਦਾ ਸੀ, ਤੁਹਾਨੂੰ ਦੱਸਾਂ, ਤੇ ਮੈਂ ਵੀਡੀਓ ਪਾਇਆ ਕਰਾਂ ਰੋਜ਼ ਰੋਜ਼, ਕਦੇ ਕਦਾਈ ਮੈਨੂੰ ਵਿਊ ਵਧੀਆ ਮਿਲ ਜੇ ਕਰਨ, ਚੱਲ ਬਈ ਕਾਟੋ ਸਾਡੀ ਫੁੱਲਾਂ 'ਤੇ ਹੋ ਜੇ ਕਰੇ। ਤੇ ਕਦੇ ਕਦੇ ਜਮਾਂ ਹੀ ਇਹਨਾਂ ਨੇ ਮਾਰਕੀਟ ਘਟਾ ਦਿਆ ਕਰਨੀ, ਯਾਨੀ ਕਿ ਜਮਾਂ ਹੀ ਜ਼ੀਰੋ ਵਿਊ ਕਰ ਦਿਆ ਕਰਨਾ। ਤੇ ਫਿਰ ਮੇਰਾ ਜੀਅ ਨਾ ਕਰਿਆ ਕਰੇ ਵੀ ਅਪਲੋਡ ਕਰਾਂ ਵੀਡੀਓ ਕਿ ਨਾ ਕਰਾਂ, ਤੇ ਮੈਂ ਵੀ ਇੰਨਾ ਕੁ ਚੈਨਲ ਫਿਰ ਬੰਦ ਕਰ ਲਿਆ ਕਰਾਂ, ਫਿਰ ਅਪਲੋਡ ਕਰ ਦਿਆ ਕਰਾਂ। ਤੇ ਐਂ ਕਰਦੇ ਕਰਦੇ ਮੇਰੀ ਜਰਨੀ ਚੱਲੀ ਗਈ ਤੇ ਮੈਂ ਦੂਜੇ ਚੈਨਲ 'ਤੇ ਤਕਰੀਬਨ ਤਕਰੀਬਨ 50,000 ਸਬਸਕ੍ਰਾਈਬਰ ਕਰ ਲਏ, 50,000 ਸਬਸਕ੍ਰਾਈਬਰ ਕਰ ਲਏ ਤੇ ਪੇਮੈਂਟ ਇੱਕ ਨਾ ਆਈ, ਮੈਂ ਚੱਕ ਕੇ ਬੰਦ ਕਰਤਾ। ਦੁਬਾਰਾ ਫੇਰ ਆਹ ਚੈਨਲ ਅਪਲੋਡ ਕੀਤਾ, ਤਿਆਰ ਕੀਤਾ, ਐਡਿਟ ਉਡਿਟ ਕਰਕੇ ਤੇ ਸਾਰਾ ਕੁਝ ਕਰਕੇ ਤਿਆਰ ਕਰਕੇ, ਤੇ ਹੁਣ ਇਹ 'ਤੇ ਫਿਰ ਵੀਡੀਓ ਜੀ ਪਾਉਣ ਲੱਗ ਗਿਆ। ਤੇ ਹੁਣ ਤਾਂ ਆਹ ਤਾਂ ਉੱਦਾਂ ਪਾਉਣਾ ਮੈਂ ਨੋਨ ਵੀਡੀਓ ਦੇ ਵਿੱਚ ਹੈ ਨਾ, ਵੀ ਚਲੋ ਫੇਸ ਕਵਰ ਹੋ ਜਾਣਾ, ਨਾਲੇ ਚੈਨਲ ਥੋੜ੍ਹਾ ਜਿਹਾ ਅਪਗ੍ਰੇਡ ਹੋ ਜਾਊਗਾ ਇਸੇ ਬਹਾਨੇ, ਤੇ ਨਾਲੇ ਫੇਸ ਆ ਜਾਣਾ। ਤੇ ਹੁਣ ਇਹ ਤੋਂ ਬਾਅਦ 'ਚ ਜਿਹੜੀਆਂ ਵੀਡੀਓ ਪਿਆ ਕਰਨੀਆਂ, ਉਹ ਕਿਸੇ ਆਪਾਂ ਇੱਕ ਘੈਂਟ ਜਿਹੇ ਮੁੱਦੇ 'ਤੇ ਪਾਇਆ ਕਰਾਂਗੇ ਤੇ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਤੁਸੀਂ ਸਾਰੇ ਜਣੇ ਨਾ ਲਾਈਕ ਕਰਿਆ ਕਰੋ, ਲਾਈਕ ਨਾਲੇ ਕਮੈਂਟ ਕਰਦਿਆ ਕਰੋ, ਤੇ ਕਮੈਂਟ ਤੇ ਲਾਈਕ ਨਾਲ ਨਾ ਹਾਈਪ ਹੋ ਜਾਂਦੀ ਹੈ, ਨਾ ਚੈਨਲ ਗਰੋਥ ਹੁੰਦਾ ਰਹਿੰਦਾ। ਹਾਲੇ ਤਾਂ ਮੇਰਾ ਜਮੀ ਫਸਟ ਲੈਵਲ ਹੀ ਚੱਲੀ ਜਾਂਦਾ, 6 ਕੁ ਸਬਸਕ੍ਰਾਈਬਰ ਆਏ ਆ, ਆਪੇ ਹੀ ਆਊਗੇ। ਮੈਂ ਤਾਂ ਕਿਸੇ ਨੂੰ ਕਿਹਾ ਕਿਉਂ ਨਹੀਂ ਵੀ ਸਬਸਕ੍ਰਾਈਬ ਕਰ ਦਿਓ ਜਾਂ ਕੁਛ ਹੋਰ, ਨਾ ਮੈਂ ਕਿਸੇ ਵੀਡੀਓ 'ਚ ਕਿਹਾ। ਤਰਲੇ ਤੁਰਲੇ ਜਾਣੀ ਆਪਾਂ ਕਿਸੇ ਦੇ ਲਏ, ਤੇ ਨਾ ਆਪਾਂ ਨੂੰ ਤਰਲੇ ਲੈਣੇ ਆਉਂਦੇ ਆ। ਕੰਟੈਂਟ ਵਧੀਆ ਤਾਂ ਤੁਹਾਨੂੰ ਹਾਈਪ ਵੀ ਛੇਤੀ ਮਿਲ ਜੂਗੀ, ਕੰਟੈਂਟ ਹੈ ਨਹੀਂ ਤੁਹਾਡੇ ਕੋਲ ਤਾਂ ਫਿਰ ਕੁਛ ਵੀ ਨਹੀਂ। ਯੂ ਟਿਊਬ 'ਤੇ ਜਦੋਂ ਵੀ ਆਉਣਾ ਤਾਂ ਇੱਕ ਕੰਟੈਂਟ ਲੈ ਕੇ ਆਓ, ਐਵੇਂ ਨਾ ਆਓ ਯਾਰ ਵੀ ਵਿਊ ਦੇ ਚੱਕਰਾਂ 'ਚ ਚੰਗਾ ਮਾੜਾ ਹੋ, ਆਪਾਂ ਨੂੰ ਵਿਊ ਮਿਲ ਜਾਣਗੇ। ਜਿਨ੍ਹਾਂ ਦਾ ਚੱਲੀ ਜਾਂਦੀ ਹੈ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਨੇ ਕਿਵੇਂ ਸਾਲੇ ਅੱਜ ਇਸ ਲੈਵਲ ਤੱਕ ਆਏ ਹੈ। ਤਾਂ ਕੁਛ ਨਾ ਕੁਛ ਮਿਹਨਤ ਕਰਨੀ ਪੈਂਦੀ ਹੈ। ਇਹ ਨਹੀਂ ਵੀ ਲੋਕਾਂ ਦੇ ਕਮੈਂਟ ਦੇਖੇ ਤੁਸੀਂ, ਵਿਊ ਦੇਖੇ ਤੁਸੀਂ, ਵੀਡੀਓ ਅਪਲੋਡ ਕਰਤੀ। ਉਹ ਥੋੜ੍ਹਾ ਟਾਈਮ ਵੀਡੀਓ ਚੱਲਦੀ ਹੈ, ਫਿਰ ਚੱਲਣੀ ਬੰਦ ਹੋ ਜਾਂਦੀ। ਤੁਹਾਨੂੰ ਅੱਗੇ ਆਉਣ ਵਾਸਤੇ ਯੂ ਟਿਊਬ 'ਤੇ ਰੋਜ਼ ਕੁਛ ਨਾ ਕੁਛ ਤਾਂ ਕਰਨਾ ਪਊਗਾ। ਆਏਂ ਨਹੀਂ ਵੀ ਇੱਕੋ ਕੰਟੈਂਟ ਸਿੱਟੀ ਗਏ ਤੇ ਚੱਲ ਜੂਗਾ ਯੂ ਟਿਊਬ ਨਾ। ਹੁਣ ਪਾਣੀ ਲਾਉਣੀ ਹੈ ਤਾਂ ਖੱਡਾਂ ਤਾਂ ਮਾਰਨੀਆਂ ਪੈਂਦੀਆਂ। ਉਹੀ ਗੱਲ ਆ ਆਹ ਯੂ ਟਿਊਬ ਦੀ ਹੈ। ਇੱਥੇ ਵੀ ਤੁਹਾਨੂੰ ਪੈਸੇ ਕਮਾਉਣੇ ਆ ਤਾਂ ਲੱਤਾਂ ਬਾਹਾਂ ਮਾਰਨੀਆਂ ਪੈਣਗੀਆਂ, ਬਿਨਾਂ ਲੱਤਾਂ ਬਾਹਾਂ ਤੋਂ ਕੁਛ ਨਹੀਂ ਮਿਲਦਾ। ਮੈਂ ਤਾਂ ਹੁਣ ਵੇਖਦਾ।